Ajnala ਦੇ ਪਿੰਡ ਪੰਜਗਰਾਈ ਵਿੱਚ ਬੀਐੱਸਐੱਫ ਕੈਂਪ ਵਿੱਚ ਆ ਰਹੀ ਜਵਾਨਾਂ ਦੇ ਟਰੱਕ ਨੂੰ ਇੱਕ ਪ੍ਰਾਈਵੇਟ ਬੱਸ ਨੇ ਪਿੱਛੋਂ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਬੱਸ ਨੇ ਟਰੱਕ ਨੂੰ ਖੇਤਾਂ ਵਿੱਚ ਸੁੱਟ ਦਿੱਤਾ। ਇਸ ਹਾਦਸੇ ਵਿੱਚ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਦਾ ਬਚਾਅ ਹੋ ਗਿਆ, ਪਰ ਬੀਐੱਸਐੱਫ ਦੀ ਗੱਡੀ ਵਿੱਚ ਸਵਾਰ ਪੰਦਰਾਂ ਵਿੱਚੋਂ ਤੇਰਾਂ ਜਵਾਨਾਂ ਦੀ ਹਾਲਤ ਗੰਭੀਰ ਸੀ, ਜਿਸ ਦੇ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਪਰ ਕੁਝ ਦੀ ਹਾਲਤ ਜ਼ਿਆਦਾ ਖਰਾਬ ਹੋਣ ਦੇ ਚਲਦੇ ਉਹਨਾਂ ਨੂੰ ਮਿਲਟਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਪਿੰਡ ਨਾਨਕਪੁਰਾ ਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਬੱਸ ਦੀ ਰਫ਼ਤਾਰ ਤੇਜ਼ ਸੀ ਅਤੇ ਇਸ ਲਈ ਬੱਸ ਬੇਕਾਬੂ ਹੋ ਕੇ ਜਵਾਨਾਂ ਦੀ ਗੱਡੀ ਵਿੱਚ ਜਾ ਵੱਜੀ।
ਬਟਾਲੀਅਨ ਦੇ ਜਵਾਨ ਆ ਰਹੇ ਸੀਗੇ, ਮਾਝਾ ਕੈਂਟਰ ਦੇ ਵਿੱਚ ਸਵਾਰ ਹੋ ਕੇ ਆਪਣੇ Ajnala ਹੈੱਡਕੁਆਟਰ ਨੂੰ ਜਾ ਰਹੇ ਸੀਗੇ। ਇਹ ਕੋਈ ਦਸ ਵੱਜ ਕੇ ਪੱਚੀ ਕੁ ਮਿੰਟ ਦੇ ਉੱਤੇ ਜਿਹੜੀ ਆ ਇੱਕ ਪਿੱਛੋਂ ਕੱਲ੍ਹ ਵਾਲਿਆਂ ਦੀ ਬੱਸ ਆਈ ਹੈ, ਉਹਨੇ ਆ ਕੇ ਪਿੱਛੋਂ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਜਿਹੜਾ ਕੈਂਟਰ ਪਲਟ ਗਿਆ ਤੇ ਇਹਦੇ ਵਿੱਚ ਜਿਹੜੇ ਪੰਦਰਾਂ ਚੋਂ ਤੇਰਾਂ ਜਵਾਨ ਜਿਹੜੇ ਆ ਉਹ ਇੰਜਰਡ ਹੋ ਗਏ ਨੇ, ਜਿਨ੍ਹਾਂ ਚੋਂ ਪੰਜ ਜਿਹੜੇ ਆ ਉਹ ਸੀਰੀਅਸ ਦੱਸੇ ਜਾ ਰਹੇ ਆ ਤੇ ਇਹਨਾਂ ਨੂੰ ਜਿਹੜਾ ਮਿਲਟਰੀ ਹਸਪੀਟਲ ਜਿਹੜਾ ਵਾ ਇਹ ਭੇਜ ਦਿੱਤਾ ਗਿਆ ਵਾ ਸਵਾਰੀ ਦਾ ਪ੍ਰਬੰਧ ਕਰਕੇ, ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਅੱਗੋਂ ਮਾੜਾ ਜਿਹਾ ਬੋਨਟ ਉਹਦਾ ਡੈਮੇਜ ਹੋਇਆ ਥੋੜਾ ਜਿਹਾ। ਸਵਾਰੀਆਂ ਸਵਾਰੀਆਂ ਠੀਕ ਨੇ, ਸਭ ਠੀਕ ਹੈ, ਸਵਾਰੀਆਂ ਦਾ ਕੋਈ ਨੁਕਸਾਨ।
ਬਹਰਹਾਲ ਪੁਲਿਸ ਵੱਲੋਂ ਬੱਸ ਦੇ ਡਰਾਈਵਰ ਅਤੇ ਕੰਡਕਟਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। Ajnala ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।